ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਕੌਮਾਂ ਦੇ ਅੰਦਰੂਨੀ ਝਗੜੇ ਕਿਉਂ ਹੁੰਦੇ ਨੇ। ਭਾਵੇਂ ਕੋਈ ਕੌਮ ਲਓ, ਕੋਈ ਧਰਮ ਲਓ, ਕੋਈ ਮਜ਼ਹਬ ਲਓ, ਉਹਨਾਂ ਦੇ ਅੰਦਰੂਨੀ ਝਗੜੇ ਕਿਉਂ ਹੁੰਦੇ ਨੇ? ਜਦ ਕਿ ਗ੍ਰੰਥ ਵੀ ਇੱਕ ਹੈ, ਜਿਹੜੀ ਵੀ ਕੌਮ ਦਾ ਮਰਜ਼ੀ ਰੱਖ ਲਓ, ਗ੍ਰੰਥ ਵੀ ਇੱਕ ਹੁੰਦਾ ਹੈ, ਉਹਨੂੰ ਮੰਨਣ ਵਾਲਿਆਂ ਦੀ ਗਿਣਤੀ ਬਹੁਤੀ ਹੁੰਦੀ ਹੈ, ਉਹਨਾਂ ਦਾ ਦੇਵਤਾ, ਉਹਨਾਂ ਦਾ ਰਹਿਬਰ ਵੀ ਇੱਕ ਹੁੰਦਾ ਹੈ, ਪਰ ਫਿਰ ਵੀ ਆਪਸੀ ਕੁੰਡੀਆਂ ਫਸੀਆਂ ਹੀ ਰਹਿੰਦੀਆਂ ਨੇ। ਉਹਦਾ ਕਾਰਨ ਕੀ ਹੈ? ਜਿਵੇਂ ਇੱਕ ਹੱਥ ਦੀਆਂ ਸਾਰੀਆਂ ਉਂਗਲੀਆਂ ਬਰਾਬਰ ਨਹੀਂ ਨਾ ਹੁੰਦੀਆਂ, ਹੱਥ ਨੂੰ ਵੇਖੋ, ਸਾਰੀਆਂ ਉਂਗਲਾਂ ਬਰਾਬਰ ਨਹੀਂ ਨਾ ਹੁੰਦੀਆਂ, ਇਦਾਂ ਹੀ ਸਾਰੀ ਕੌਮ ਦੇ ਮੰਨਣ ਵਾਲੇ, ਮਜ਼ਹਬ ਨੂੰ ਮੰਨਣ ਵਾਲੇ, ਧਰਮ ਨੂੰ ਮੰਨਣ ਵਾਲੇ, ਉਹਨਾਂ ਦਾ ਸੁਭਾਅ ਇੱਕ ਨਹੀਂ ਹੁੰਦਾ, ਉਹਨਾਂ ਦੀ ਸੋਚ ਇੱਕ ਨਹੀਂ ਹੁੰਦੀ। ਸੋਚ ਇੱਕ ਨਾ ਹੋਵੇ ਤੇ ਘਰ ਦੇ ਅੰਦਰ ਚਾਰ ਜੀ ਵੀ ਆਪਸ ਦੇ ਅੰਦਰ ਰਲ ਕੇ ਬਹਿਣਾ ਔਖਾ ਹੋ ਜਾਂਦਾ ਹੈ। ਅਗਰ ਸੋਚ ਇੱਕ ਹੋਵੇ ਤੇ ਪਤੀ ਪਤਨੀ ਵੀ ਰਲ ਕੇ ਬਹਿੰਦੇ ਨੇ। ਸੋਚ ਦੇ ਅੰਦਰ ਵਖਰੇਵਾਂ ਹੈ ਤੇ ਪਤੀ ਤੇ ਪਤਨੀ ਬਸ ਦੋ ਹੀ ਨੇ, ਇੱਕ ਦਾ ਮੂੰਹ ਇੱਧਰ ਹੁੰਦਾ, ਇੱਕ ਦਾ ਮੂੰਹ ਇੱਧਰ ਹੁੰਦਾ ਹੈ। ਪਿਓ ਪੁੱਤਰ ਦੀ ਸੋਚ ਨਾ ਰਲੇ, ਘਰ ਦੇ ਅੰਦਰ ਮਨ ਮੁਟਾਵ ਬਣਿਆ ਰਹਿੰਦਾ ਹੈ। ਭਰਾ ਭਰਾ ਦੀ ਸੋਚ ਨਾ ਮਿਲੇ, ਮਨ ਮੁਟਾਵ ਬਣਿਆ ਰਹਿੰਦਾ ਹੈ। ਦੇਸ਼ ਦੇ ਸਾਰੇ ਨਾਗਰਿਕਾਂ ਦਾ ਸੁਭਾਅ ਇੱਕ ਨਹੀਂ ਹੁੰਦਾ। ਬੇਸ਼ੱਕ ਗ੍ਰੰਥ ਇੱਕ ਹੋਵੇ, ਉਹਨਾਂ ਦਾ ਰਹਿਬਰ ਵੀ ਇੱਕ ਹੋਵੇ, ਪਰ ਫਿਰ ਵੀ ਸੋਚ ਕਰਕੇ ਵਖਰੇਵਾਂ ਰਹਿੰਦਾ ਹੈ। ਕਿਸੇ ਦੀ ਸੋਚ ਬਹੁਤ ਵੱਡੀ ਉਚੇਰੀ ਹੁੰਦੀ ਹੈ ਤੇ ਕਿਸੇ ਦੀ ਸੋਚ ਬਹੁਤ ਨੀਵੇਂ ਤਲ ਦੇ ਉੱਤੇ ਖਲੋਤੀ ਹੋਈ ਮਿਲਦੀ ਹੈ। ਈਰਾਨ ਤੇ ਇਰਾਕ ਆਪਸ ਦੇ ਅੰਦਰ ਲੜਦੇ ਰਹੇ। ਧਾਰਮਿਕ ਗ੍ਰੰਥ ਕੁਰਾਨ ਸ਼ਰੀਫ ਹੈ, ਉਹਨਾਂ ਦੇ ਰਹਿਬਰੀ ਪੁਰਸ਼ ਹਜ਼ਰਤ ਮੁਹੰਮਦ ਸਾਹਿਬ ਨੇ। ਕੀ ਅਰਬ ਦੇਸ਼ਾਂ ਦੇ ਅੰਦਰ ਆਪਸੀ ਤਕਰਾਰ ਨਹੀਂ ਹੈ? ਅਰਬ ਦੇਸ਼ਾਂ ਦੇ ਅੰਦਰ ਆਪਸੀ ਲੜਾਈ ਨਹੀਂ ਹੈ? ਅਰਬ ਦੇਸ਼ ਇੱਕ ਦੂਜੇ ਦੇ ਨਾਲ ਲੜਦੇ ਝਗੜਦੇ ਨਹੀਂ? ਬੜਾ ਬੜਾ ਜ਼ਿਆਦਾ ਉਹਨਾਂ ਦਾ ਵਖਰੇਵਾਂ ਹੈ। ਉਹ ਵਖਰੇਵੇਂ ਦਾ ਕਾਰਨ ਇੱਕੋ ਹੀ ਹੈ ਕਿ ਸੋਚ ਇੱਕ ਨਹੀਂ, ਰਹਿਬਰੀ ਪੁਰਸ਼ ਬੇਸ਼ੱਕ ਇੱਕ ਹੈ। ਰਹਿਬਰੀ ਪੁਰਸ਼ ਕੀ ਕਰੇ ਜਦੋਂ ਉਹਦੇ ਕਹੇ ਹੋਏ ਅਮੋਲਕ ਬੋਲ ਸਾਡੀ ਸੋਚ ਦੇ ਅੰਦਰ ਨਾ ਵਸਣ? ਧਾਰਮਿਕ ਗ੍ਰੰਥ ਕੀ ਕਰੇ ਜਦੋਂ ਉਹਦੇ ਕਹੇ ਹੋਏ ਬਚਨ, ਲਿਖੇ ਹੋਏ ਬਚਨ ਉਹ ਸਾਡੀ ਸੋਚ ਦਾ ਅੰਗ ਨਾ ਬਣਨ, ਸੁਭਾਅ ਦਾ ਹਿੱਸਾ ਨਾ ਬਣਨ? ਹੁਣ ਮੈਂ ਗੱਲ ਕਰਦਾ, ਗੁਰੂ ਗ੍ਰੰਥ ਸਾਹਿਬ ਜੀ ਇੱਕ ਹੈ ਤੇ ਸਾਡੀ ਕੌਮ ਦਾ ਨਾਂ ਹੈ ਸਿੱਖ ਕੌਮ, ਪੰਥ ਦਾ ਨਾਂ ਹੈ ਸਿੱਖ ਪੰਥ, ਇਹ ਵੀ ਇੱਕ, ਪਰ ਜਥੇਬੰਦੀਆਂ ਇੱਕ ਦੂਜੇ ਦੇ ਨਾਲ ਲੜਦੀਆਂ ਨੇ, ਇੱਕ ਦੂਜੇ ਦੇ ਨਾਲ ਕਲੇਸ਼ ਹੈ, ਇੱਕ ਦੂਜੇ ਦੇ ਨਾਲ ਝਗੜਾ ਹੈ। ਗੁਰੂ ਗ੍ਰੰਥ ਸਾਹਿਬ ਜੀ ਕੀ ਕਰਨ ਜਦੋਂ ਸਾਡੇ ਸੁਭਾਅ ਦਾ ਹਿੱਸਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਣਾਇਆ ਹੀ ਨਹੀਂ?
ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਤੇ ਅਮੋਲਕ ਬਚਨ ਕੀ ਅਰਥ ਰੱਖਣਗੇ ਉਦੋਂ, ਜਦੋਂ ਉਹ ਸਾਡੀ ਸੋਚ ਦਾ ਹਿੱਸਾ ਨਹੀਂ ਬਣੇ, ਸਾਡੇ ਸੁਭਾਅ ਦਾ ਅੰਗ ਨਹੀਂ ਬਣੇ, ਸਾਡੇ ਸੁਭਾਅ ਦਾ ਹਿੱਸਾ ਨਹੀਂ ਬਣੇ, ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਦੋਸ਼ ਕੀ ਰਹੇਗਾ? ਬੇਸ਼ੱਕ ਲਿਖੀ ਜਾਓ, ਅਖਵਾਈ ਜਾਓ, ਮੈਂ ਸਿੱਖ ਹਾਂ, ਮੈਂ ਤੇਰੇ ਨਾਲੋਂ ਵੱਡਾ ਸਿੱਖ, ਤੂੰ ਮੇਰੇ ਨਾਲੋਂ ਵੱਡਾ ਸਿੱਖ, ਕਹੀ ਜਾਓ, ਕੀ ਫਰਕ ਪੈਂਦਾ? ਇਹ ਵੀ ਕਹੀ ਜਾਂਦੇ ਆ ਵੀ ਅਸੀਂ ਭਰਾ ਭਰਾ ਆਂ, ਲੜਦੇ ਆਂ। ਰੋਜ਼-ਰੋਜ਼ ਇਦਾਂ ਦੀ ਵੀ ਬੋਲ ਆਉਂਦੇ ਨੇ ਵੀ ਅਸੀਂ ਭਰਾ ਆਂ ਜੀ, ਵੇਖੋ ਲੜੀਏ ਨਾ, ਪਰ ਫਿਰ ਵੀ ਲੜਾਈ। ਲੜਾਈ ਖਤਮ ਕਿਵੇਂ ਹੋਏਗੀ? ਝਗੜਾ ਖਤਮ ਕਿਵੇਂ ਹੋਏਗਾ? ਵਖਰੇਵਾਂ ਖਤਮ ਕਿਵੇਂ ਹੋਏਗਾ? ਇੱਕ ਦੀ ਸੋਚ ਨੂੰ ਮੰਨਣ ਦੇ ਨਾਲ। ਤੇ ਇੱਕ ਦੀ ਸੋਚ ਕਿਹਨੂੰ ਮੰਨੀਏ? ਹੁਣ ਜਥੇਬੰਦੀਆਂ ਦੇ ਆਗੂ ਨੇ ਜਿਹੜੇ ਬਹੁਤ ਸਾਰੇ, ਡੇਰਿਆਂ ਦੇ ਜਿਹੜੇ ਆਗੂ ਨੇ ਬਹੁਤ ਸਾਰੇ, ਹੁਣ ਕਿਹਨੂੰ ਤਰਜੀਹ ਦਈਏ? ਇੱਕ ਨੂੰ ਮੰਨਾਂਗੇ, ਦੂਜਾ ਕਹੇਗਾ ਮੇਰਾ ਆਗੂ ਚੰਗਾ, ਦੂਜੇ ਨੂੰ ਮੰਨਾਂਗੇ, ਤੀਜਾ ਕਹੇਗਾ ਮੇਰਾ ਆਗੂ ਚੰਗਾ, ਮੇਰਾ ਜਿਹੜਾ ਡੇਰੇਦਾਰ ਹੈ ਉਹ ਚੰਗਾ, ਮੇਰੀ ਜਥੇਬੰਦੀ ਦਾ ਆਗੂ ਚੰਗਾ। ਇਹਨਾਂ ਸਾਰੀਆਂ ਗੱਲਾਂ ਨਾਲੋਂ ਚੰਗਾ ਨਹੀਂ ਵੀ ਆਪਾਂ ਸਾਰਿਆਂ ਨੂੰ ਹੀ ਛੱਡ ਦਈਏ, ਵੀ ਸਾਰਿਆਂ ਨੂੰ ਹੀ ਪਿੱਛੇ ਕਰੀਏ, ਵੀ ਨਾ ਡੇਰੇਦਾਰਾਂ ਨੂੰ ਕਹੀਏ ਅਸੀਂ ਤੁਹਾਡੀ ਮੰਨਦੇ ਆ, ਨਾ ਜਥੇਬੰਦੀਆਂ ਦੇ ਆਗੂਆਂ ਦੀ ਮੰਨਦੇ ਆ, ਨਾ ਲੀਡਰਾਂ ਦੀ ਮੰਨਦੇ ਆ, ਅਸੀਂ ਮੰਨਾਂਗੇ ਇੱਕ ਦੀ। ਤੇ ਉਹ ਇੱਕ ਕਿਹਨੂੰ ਰੱਖੋਗੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਸਾਰਿਆਂ ਦੇ ਅੰਦਰ ਕੰਮ ਕਰੇਗੀ, ਤੇ ਮੈਨੂੰ ਦੱਸੋ ਫਿਰ ਕਿੱਦਾਂ ਝਗੜਾ ਹੋਏਗਾ? ਜਦੋਂ ਗੁਰੂ ਗ੍ਰੰਥ ਸਾਹਿਬ ਜੀ ਇਹ ਕਹਿਣਗੇ ਝਗੜਾ ਕਰਨ ਵਾਲਿਆਂ ਨੂੰ ਕਿ ਨਾ ਲੜੋ, ਨਾ ਝਗੜੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਕਹਿਣਗੇ ਕਿ ਗੁਰਮੁਖ ਬੈਸੋ ਸਫਾ ਵਿਛਾਏ, ਤੇ ਫਿਰ ਝਗੜਾ ਕਿੱਥੇ ਰਹਿ ਜਾਏਗਾ? ਦੁਬਿਧਾ ਦੂਰ ਕਰੋ ਲਿਵ ਲਾਏ, ਫਿਰ ਝਗੜਾ ਰਹਿ ਕਿੱਥੇ ਜਾਏਗਾ? ਝਗੜਾ ਉਦੋਂ ਹੁੰਦਾ ਹੈ ਜਦੋਂ ਸਾਡੀ ਸੋਚ ਦਾ ਟਕਰਾਅ ਹੁੰਦਾ ਹੈ। ਜਦੋਂ ਗੁਰੂ ਜੀ ਕਹਿਣਗੇ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਤੇ ਅਸੀਂ ਬਾਣੀ ਨੂੰ ਸਮਝਾਂਗੇ, ਬਾਣੀ ਨੂੰ ਗਾਵਾਂਗੇ, ਬਾਣੀ ਨੂੰ ਪੜ੍ਹਾਂਗੇ, ਫਿਰ ਝਗੜੇ ਦਾ ਨਾਮੋ ਨਿਸ਼ਾਨ ਕਿੱਥੇ? ਝਗੜਾ ਉਦੋਂ ਮੇਰਾ ਬਾਬਾ ਚੰਗਾ, ਤੇਰਾ ਚੰਗਾ ਨਹੀਂ, ਮੇਰਾ ਲੀਡਰ ਚੰਗਾ, ਤੇਰਾ ਚੰਗਾ ਨਹੀਂ, ਮੇਰਾ ਮੁਖੀਆ ਚੰਗਾ, ਤੇਰਾ ਚੰਗਾ ਨਹੀਂ। ਖੈਰ, ਧਾਰਮਿਕ ਗ੍ਰੰਥਾਂ ਦਾ ਦੋਸ਼ ਨਹੀਂ, ਦੋਸ਼ ਸਾਡਾ ਹੈ ਜਿਹੜੇ ਆਪਣੀ ਸੋਚ ਨੂੰ ਧਾਰਮਿਕ ਗ੍ਰੰਥਾਂ ਦੇ ਨੇੜੇ ਲਿਜਾ ਨਹੀਂ ਪਾ ਰਹੇ, ਉਹਨਾਂ ਦੀ ਸੋਚ ਨੂੰ ਆਪਣੇ ਅੰਦਰ ਲਿਆ ਨਹੀਂ ਪਾ ਰਹੇ। ਗੱਲ ਤੇ ਤੁਹਾਡੇ ਮੰਨਣ ਤੇ ਖਲੋਂਦੀ, ਮੰਨਦੇ ਤੁਸੀਂ ਹੈ ਨਹੀਂ, ਸਿਰਫ ਮੱਥਾ ਟੇਕਣ ਤੱਕ ਸੀਮਤ ਹੈ, ਇਹਦੋਂ ਅੱਗੇ ਤੇ ਗੱਲ ਸਾਡੀ ਜਾਂਦੀ ਨਹੀਂ। ਖੈਰ, ਸਾਡਾ ਗ੍ਰੰਥ ਇੱਕ, ਸਾਡਾ ਪੰਥ ਇੱਕ, ਸਾਡੀ ਲੜਾਈ ਹੈ ਤੇ ਜ਼ੋਰਾਂ ਦੇ ਉੱਤੇ ਲੜਾਈ ਹੈ। ਧੜੇਬੰਦੀਆਂ ਦੀ ਲੜਾਈ, ਜਥੇਬੰਦੀਆਂ ਦੀ ਲੜਾਈ, ਉਹਦਾ ਸਿਰਫ ਇੱਕੋ ਹੀ ਕਾਰਨ ਹੈ ਕਿ ਅਸੀਂ ਇੱਕ ਨੂੰ ਨਾ ਮੰਨ ਕੇ, ਅਸੀਂ ਵਖਰੇਵੇਂ ਦੇ ਅੰਦਰ ਹਾਂ, ਵਖਰੇਵੇਂ ਦੀ ਮਰਿਆਦਾ ਤੇ ਵਖਰੇਵੇਂ ਦੇ ਅਸੂਲਾਂ ਨੂੰ ਮੰਨ ਰਹੇ ਹਾਂ। ਅਖੀਰ ਤੇ ਇੱਕ ਨੁਕਤਾ ਹੋਰ ਕਹਿਣਾ, ਮੈਂ ਕਹਿਣਾ ਵੀ ਕਈ ਕਮੀਆਂ ਹੋਣਗੀਆਂ ਰਹਿਤ ਮਰਿਆਦਾ ਦੇ ਅੰਦਰ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਕਾਸ਼ਿਤ ਹੁੰਦੀ ਹੈ, ਕਈ ਕਮੀਆਂ ਹੋਣਗੀਆਂ। ਮੈਂ ਕਹਿੰਦਾ ਉਹਨੂੰ ਸੁਧਾਰਨ ਦੀ ਲੋੜ ਹੈ, ਸੁਧਾਰ ਲੈਣਾ ਚਾਹੀਦਾ, ਪਰ ਉਹਨੂੰ ਅਗਰ ਪਾਸੇ ਕਰੀਏ ਤੇ ਮੰਨੀਏ ਕਿਹਨੂੰ? ਫਿਰ ਵੀ ਇੱਕ ਸੂਤਰ ਦੇ ਅੰਦਰ ਬੰਨ੍ਹਣ ਵਾਸਤੇ, ਇੱਕ ਮੰਚ ਤੇ ਲਿਆਉਣ ਵਾਸਤੇ, ਇੱਕ ਜਗ੍ਹਾ ਤੇ ਇਕੱਠਿਆਂ ਕਰਨ ਵਾਸਤੇ ਸਾਡੇ ਕੋਲ ਕੋਈ ਇੱਕ ਵਿਧੀ ਵਿਧਾਨ ਤੇ ਹੈ ਨਾ। ਚਲੋ, ਜਦੋਂ ਸਾਰੇ ਉਹਦੇ ਘੇਰੇ ਵਿੱਚ ਆ ਜਾਣਗੇ ਤੇ ਫਿਰ ਸਾਰੇ ਬਹਿ ਕੇ ਵਿਚਾਰ ਵੀ ਕਰ ਲਿਓ ਵੀ ਇਹਦੇ ਵਿੱਚ ਆਹ ਕਮੀ ਹੈ, ਇਹਨੂੰ ਆਪਾਂ ਹੁਣ ਦੂਰ ਵੀ ਕਰ ਲਈਏ। ਪਰ ਹੁਣ ਤੇ ਆਪਣੀ ਆਪਣੀ ਡਫਲੀ ਤੇ ਆਪਣਾ ਆਪਣਾ ਰਾਗ, ਹਰ ਡੇਰੇਦਾਰ ਦੀ ਆਪਣੀ ਮਰਿਆਦਾ, ਹਰ ਜਥੇਬੰਦੀ ਦੀ ਆਪਣੀ ਮਰਿਆਦਾ, ਤੇ ਹਰ ਡੇਰੇਦਾਰ ਤੇ ਹਰ ਜਥੇਬੰਦੀ ਉਹ ਇਹ ਗੱਲ ਕਹਿੰਦੇ ਨੇ, ਵੇਖੋ ਜੀ, ਸਾਡੀ ਉਦੋਂ ਤੋਂ ਲੈ ਕੇ ਚੱਲਦੀ ਆ ਰਹੀ ਹੈ, ਸਾਡੀ ਲਗਾਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਚੱਲਦੀ ਆ ਰਹੀ। ਉਹ ਮੈਂ ਕਹਿੰਦਾ ਚੱਲਦੀ ਹੋਏਗੀ ਤਾਂ ਵੀ ਛੱਡ ਦਿਓ। ਅਗਰ ਕੌਮ ਦੀ ਏਕਤਾ ਵੇਖਣੀ ਚਾਹੁੰਦੇ ਹੋ ਤੇ ਇੱਕ ਦੇ ਝੰਡੇ ਹੇਠ ਆ ਜਾਓ, ਇੱਕ ਮਰਿਆਦਾ ਹੇਠ ਆ ਜਾਓ, ਇੱਕ ਗੁਰਬਾਣੀ ਨੂੰ ਮੰਨ ਲਓ, ਵਖਰੇਵਾਂ ਤੁਹਾਡਾ, ਝਗੜੇ ਤੁਹਾਡੇ ਦੂਰ ਹੋ ਜਾਣਗੇ। ਇਸ ਗੱਲ ਨੂੰ ਦਾਨੇ ਤੇ ਮੰਨਣਗੇ, ਪਰ ਜਿਨ੍ਹਾਂ ਦਾ ਹਲਵਾ ਮੰਡਾ ਇੱਥੋਂ ਚੱਲਦਾ ਹੈ, ਜਿਨ੍ਹਾਂ ਦੀ ਰੋਟੀ ਇਸੇ ਗੁੰਡਾਗਰਦੀ ਤੋਂ ਚੱਲਦੀ ਹੈ, ਜਿਨ੍ਹਾਂ ਦੀਆਂ ਜੇਬਾਂ ਹੀ ਇਸ ਗੱਲ ਕਰਕੇ ਭਰੀਆਂ ਜਾਂਦੀਆਂ ਨੇ, ਉਹ ਤੇ ਚਾਹੁਣਗੇ ਕਿ ਇੱਕ ਵਖਰੇਵਾਂ ਬਣਿਆ ਰਹੇ, ਏਕਤਾ ਨਾ ਹੋਏ। ਏਕਤਾ ਤਾਂ ਹੋਏਗੀ ਜੇ ਇੱਕ ਮਰਿਆਦਾ, ਇੱਕ ਪੰਥ, ਇੱਕ ਗ੍ਰੰਥ, ਇਹਨੂੰ ਸਿਰ ਝੁਕਾਓਗੇ ਤਾਂ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।